ਤਾਂ ਅੱਜ 15ਵਾਂ ਦਿਨ ਹੈ ਕਿਸਾਨ ਅੰਦੋਲਨ ਨੂੰ। ਖਨੌਰੀ ਬਾਰਡਰ ਤੋਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੈਮਰਾ ਪਰਸਨ ਰਾਕੇਸ਼ ਨੂੰ ਕਵਾਂਗਾ ਇੱਕ ਵਾਰੀ ਤਸਵੀਰਾਂ ਜਿਹੜੀਆਂ ਨੇ ਸਾਂਝੀਆਂ ਕਰ ਦਿਓ। ਤਾਂ ਇਹ ਜਿਹੜੇ ਨੇ ਆਪਣੀ ਮੰਗਾਂ ਨੂੰ ਲੈ ਕੇ ਇੱਥੇ ਪਹੁੰਚੇ ਹੋਏ ਨੇ, ਇਹ ਬਰੂਹਾਂ ਤੇ ਜਿਹੜੇ ਬੈਠੇ ਹੋਏ ਨੇ ਤੇ ਹਜੇ ਵੀ ਲਗਭਗ ਅਸੀਂ 2 ਲਗਭਗ ਕਿਲੋਮੀਟਰ ਦੂਰ ਆ ਤੇ ਇੱਥੇ ਤੱਕ ਤੁਹਾਨੂੰ ਟਰੈਕਟਰ ਟਰਾਲੀਆਂ ਨਜ਼ਰ ਆਉਂਦੀਆਂ ਹੋਣਗੀਆਂ। ਕਿੱਦਾਂ ਜਿਹੜੇ ਇੱਥੇ ਨੌਜਵਾਨ ਨੇ, ਬਜ਼ੁਰਗ ਨੇ, ਕਿਸਾਨ ਨੇ, ਉਹ ਇੱਥੇ ਲੰਗਰ ਛਕਦੇ ਤਾਂ ਨਜ਼ਰ ਆਣਗੇ। ਤਾਂ ਇਹ ਵੀ ਗੱਲ ਦਿਖਾ ਦਿੰਦੇ ਆ, ਮੇਰਾ ਕੈਮਰਾ ਪਰਸਨ ਰਾਕੇਸ਼ ਤੁਹਾਡੇ ਨਾਲ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਿਹਾ ਕਿ ਤੁਹਾਨੂੰ ਇੱਥੇ ਲੰਗਰ ਛਕਦੇ ਜਿਹੜੇ ਨੇ ਉਹ ਨਜ਼ਰ ਆਣਗੇ। ਤਾਂ ਅੱਜ ਜਿਵੇਂ 15ਵਾਂ ਦਿਨ ਹੈ, ਤਾਂ 15ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋ ਗਏ ਜਾਂ ਆਪਾਂ ਗੱਲ ਕਰਦੇ ਹਾਂ ਹੋਰ ਵੀ ਕਿਸਾਨੀ ਲੀਡਰ ਜਿਹੜੇ ਹੋ ਗਏ, ਉਹਨਾਂ ਨੇ ਇਹ ਗੱਲ ਕਹਿ ਦਿੱਤੀ ਹੈ ਵੀ ਸਾਡੀਆਂ 10 ਮੰਗਾਂ ਤਾਂ ਸੀਗੀਆਂ, ਪਰ ਹੁਣ ਸਾਡੀ ਜਿਹੜੀ ਆ ਉਹ ਮੁੱਖ ਮੰਗ ਹੈ। ਉਹ ਮੁੱਖ ਮੰਗ ਕੀ ਹੈ? ਉਹ ਮੁੱਖ ਮੰਗ ਸਾਡੀ ਹੁਣ ਹੈ ਵੀ ਸ਼ੁਭਕਰਨ ਨੂੰ ਇਨਸਾਫ ਦਿਵਾਉਣ ਦੀ ਮੰਗ ਹੈ। ਜਿੱਦਾਂ ਤੁਹਾਨੂੰ ਪਤਾ ਹੀ ਹੈ, ਇਸੇ ਖਨੌਰੀ ਬਾਰਡਰ ਤੇ ਸ਼ੁਭਕਰਨ ਜਿਹੜਾ ਹੈ ਉਹ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦਾ ਹੈ, ਘਟਨਾ ਹੁੰਦੀ ਹੈ, ਕਿਸਾਨ ਉਸ ਨੂੰ ਸ਼ਹੀਦ ਦਾ ਦਰਜਾ ਕਰ ਰਿਹਾ ਹੈ। ਉਹ ਕਹਿ ਰਹੇ ਆ ਵੀ ਹਾਂ, ਕਿਸਾਨ ਜਿਹੜੇ ਨੇ ਉਹ ਕਹਿ ਰਹੇ ਨੇ, ਕਿਸਾਨ ਕਹਿ ਰਹੇ ਆ ਵੀ ਉਹ ਸਾਡਾ ਸ਼ਹੀਦ ਹੈ। ਤਾਂ ਇਹ ਦੇਖ ਸਕਦੇ ਹੋ ਵੀ ਐਂਬੂਲੈਂਸ ਸੇਵਾਵਾਂ ਵੀ ਜਿਹੜੀਆਂ ਨੇ ਇੱਥੇ ਉਸੇ ਤਰੀਕੇ ਨਾਲ ਮੌਜੂਦ ਹੈ ਅਤੇ ਸਵੇਰੇ ਹੀ ਇੱਥੇ ਲੰਗਰ ਪ੍ਰਸ਼ਾਦਾ ਜਿਹੜਾ ਹੈ ਉਹ ਛਕਣਾ ਸ਼ੁਰੂ ਕਰ ਦਿੱਤਾ ਹੈ। ਜਿਹੜੇ ਬਣਾਉਣਾ ਵੀ, ਸੇਵਾ ਵੀ ਜਿਹੜੀ ਸ਼ੁਰੂ ਹੋ ਚੁੱਕੀ ਹੋਈ ਹੈ ਅਤੇ ਕਿਸਾਨ ਜਿਹੜੇ ਨੇ ਉਹ ਕਿਸ ਤਰੀਕੇ ਨਾਲ ਸਵੇਰ ਤੋਂ ਹੀ, ਤੁਹਾਨੂੰ ਰਾਤ ਦੀਆਂ ਵੀ ਤਸਵੀਰਾਂ ਦਿਖਾਈਆਂ ਸਨ ਵੀ ਦੇਰ ਰਾਤ ਨੂੰ ਵੀ ਇਹ ਆਪਣੀ ਪੂਰੀ ਸਫਾਈ ਕਰਕੇ ਇੱਥੋਂ ਜਾਂਦੇ ਆ ਤੇ ਹੁਣ ਵੀ ਦੇਖ ਸਕਦੇ ਹੋ ਰੋਡ ਪੂਰੀ, ਸਭ ਤੋਂ ਵੱਡੀ ਗੱਲ ਰੋਡ ਪੂਰੀ ਸਾਫ਼ ਹੈ ਵੀ ਕਿਸ ਹਿਸਾਬ ਨਾਲ ਇਹ ਰੋਡ ਦੀ ਪੂਰੀ ਸਫਾਈ ਆਪ ਮੁਹਾਰੇ ਹੋ ਕੇ ਕਰਦੇ ਨੇ ਅਤੇ ਉਸ ਤੋਂ ਬਾਅਦ ਆਪਣੀਆਂ ਟਰਾਲੀਆਂ ਦੇ ਵਿੱਚ ਸੋ ਜਾਂਦੇ ਆ ਤੇ ਉਸ ਤੋਂ ਬਾਅਦ ਇਹ ਇੱਥੇ ਸੋ ਜਾਂਦੇ ਆ ਅਤੇ ਸਵੇਰੇ ਜਿਵੇਂ ਉੱਠਦੇ ਨੇ ਪੂਰੇ ਸਮੇਂ ਤੇ ਜਿਵੇਂ ਉੱਠ ਜਾਂਦੇ ਨੇ। ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਜ਼ਰੂਰ ਕਈ ਗੱਲ ਕਹਿ ਦਿੰਦੇ ਆ ਵੀ ਪਤਾ ਨਹੀਂ ਕਿਉਂ ਆਉਂਦੇ ਨੇ, ਕਾਹਦੇ ਵਾਸਤੇ ਆਉਂਦੇ ਆ, ਰੋਡ ਜਾਮ ਕਿਉਂ ਕਰਦੇ ਆ, ਪਰ ਕਿਸਾਨ ਸਿੱਧੇ ਤੌਰ ਤੇ ਇਹ ਗੱਲ ਕਹਿੰਦੇ ਆ ਵੀ ਸਾਨੂੰ ਜੇ ਜਾਣ ਦਿੰਦੇ ਤਾਂ ਅਸੀਂ ਕਿਉਂ ਇੱਥੇ ਰੁਕਦੇ, ਸਾਨੂੰ ਰੋਕਿਆ ਗਿਆ, ਅਸੀਂ ਜਿਹੜੇ ਆ ਰੁਕੇ ਨਹੀਂ ਆ, ਅਸੀਂ ਜਿਹੜਾ ਹੈ ਜਗ੍ਹਾ ਮੰਗੀ ਸੀ ਪਰ ਸਾਨੂੰ ਜਗ੍ਹਾ ਜਿਹੜੀ ਆ ਉਹ ਧਰਨੇ ਦੇ ਵਾਸਤੇ ਨਹੀਂ ਦਿੱਤੀ ਗਈ। ਤਾਂ ਹੁਣ ਤਸਵੀਰ ਜਿਹੜਾ ਰਾਕੇਸ਼ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਖਨੌਰੀ ਬਾਰਡਰ ਤੋਂ, ਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਨੇ ਇਹ ਤਸਵੀਰਾਂ ਤੇ ਆ ਦੇਖ ਸਕਦੇ ਹੋ। ਹੋਰ ਵੀ ਮੈਂ ਪਿੱਛੇ ਦੇ ਪਿੱਛੇ ਜਾਂਦਾ ਰਵਾਂਗਾ, ਜਿੰਨੀ ਪਿੱਛੇ ਜਾਂਦਾ ਰਵਾਂਗਾ ਤੁਹਾਨੂੰ ਮੋਰਚਾ ਜਿਹੜਾ ਹੋਰ ਵੱਡਾ ਹੁੰਦਾ ਜਿਹੜਾ ਨਜ਼ਰ ਆਏਗਾ। ਇਹ ਨਹੀਂ ਵੀ ਕਿਸਾਨ ਵਾਪਸ ਮੁੜ ਗਿਆ, ਕਿਸਾਨ ਜਿਹੜੇ ਇੱਥੇ ਆ ਨਹੀਂ ਰਹੇ, ਕਿਸਾਨ ਵਾਪਸ ਮੁੜਨਾ ਜਿਹੜੇ ਸ਼ੁਰੂ ਹੋ ਚੁੱਕੇ ਹੋਏ ਨੇ। ਇਹ ਕਿਸੇ ਪ੍ਰਕਾਰ ਨਾਲ ਕੋਈ ਇਹੋ ਜਿਹੀ ਗੱਲ ਜਿਹੜੀ ਨਹੀਂ ਹੈ। ਕਿਸਾਨ ਦੇਖ ਸਕਦੇ ਹੋ, ਸਭ ਤੋਂ ਵੱਡੀ ਗੱਲ ਵੀ ਸਵੇਰ ਤੋਂ ਹੀ ਇਹ ਸਵੇਰੇ ਸਵੇਰੇ ਹੀ ਤਿਆਰ ਹੋ ਕੇ ਆਪਣੇ ਜਿਹੜੇ ਆ ਮੋਰਚੇ ਤੇ ਡਟ ਜਾਂਦੇ ਆ, ਇੱਥੇ ਇਸੇ ਹਿਸਾਬ ਨਾਲ ਡਟ ਜਾਂਦੇ ਆ। ਥੋੜੀ ਦੇਰ ਤੱਕ ਸਟੇਜ ਵੀ ਜਿਹੜੀ ਆ ਉਹ ਇੱਥੋਂ ਚਾਲੂ ਹੋ ਜੂਗੀ। ਸਟੇਜ ਵੀ ਜਿਹੜੀ ਆ ਲੱਗ ਚੁੱਕੀ ਹੋਈ ਆ, ਉਹਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕੱਲ ਤੋਂ ਕੀਤੀਆਂ ਸੀ। ਸਟੇਜ ਦੀ ਵੀ ਜਿਹੜੀ ਅਪਡੇਟ ਹੈ ਉਹ ਵੀ ਤੁਹਾਡੇ ਨਾਲ ਮੌਕੇ ਤੇ ਅਸੀਂ ਸਾਂਝੀ ਕਰਦੇ ਰਵਾਂਗੇ। ਪਰ ਮੋਰਚਾ ਕਿੰਨਾ ਕੁ ਵੱਡਾ ਹੈ ਇਹ ਦੇਖ ਸਕਦੇ ਹੋ। ਜ਼ਰੂਰ ਜਗਜੀਤ ਸਿੰਘ ਡੱਲੇਵਾਲ ਨਾਲ ਕੱਲ ਗੱਲਬਾਤ ਹੁੰਦੀ ਹੈ, ਕਿਸਾਨ ਲੀਡਰ ਨਾਲ ਗੱਲਬਾਤ ਹੁੰਦੀ ਹੈ, ਤਾਂ ਇਹ ਗੱਲ ਕਹਿੰਦੇ ਆ ਵੀ ਇਹ ਨਹੀਂ ਵੀ ਅਸੀਂ ਹਜੇ ਵੀ ਦਿੱਲੀ ਕੂਚ ਦਾ ਜਿਹੜਾ ਆਪਣਾ ਪਲਾਨ ਸੀ ਉਹ ਛੱਡ ਦਿੱਤਾ ਹੈ। ਉਹ ਅਜੇ ਅਸੀਂ ਮੀਟਿੰਗਾਂ ਕਰਾਂਗੇ, ਮੀਟਿੰਗ ਦਾ ਦੌਰ ਚੱਲੇਗਾ, ਉਸ ਤੋਂ ਬਾਅਦ ਜਿਹੜਾ ਹੈ ਦੇਖਾਂਗੇ ਵੀ ਅਸਲ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਇਹ ਸਾਰਾ ਕੁਝ ਸੀ ਉਸ ਤੋਂ ਬਾਅਦ ਦੇਖਾਂਗੇ। ਪਰ ਇਹ ਗੱਲ ਉਹਨਾਂ ਵੱਲੋਂ ਕਹੀ ਗਈ ਵੀ ਅਜੇ ਵੀ ਅਸੀਂ ਇਹ ਨਹੀਂ ਵੀ ਸਾਡੇ ਵੱਲੋਂ ਪੂਰੇ ਤਰੀਕੇ ਨਾਲ ਉਸ ਨੂੰ ਕੈਂਸਲ ਕਰ ਦਿੱਤਾ ਗਿਆ, ਕੋਈ ਵੀ ਅਸੀਂ ਕੈਂਸਲ ਜਿਹੜਾ ਹੈ ਉਹ ਨਹੀਂ ਕੀਤਾ, ਸਾਡਾ ਜਿਹੜਾ ਹੈ ਪਲਾਨ ਉਹ ਉਸੇ ਤਰੀਕੇ ਨਾਲ ਰਹੂਗਾ। ਤਾਂ ਦੇਖ ਸਕਦੇ ਹੋ ਤੁਹਾਨੂੰ ਇੱਥੇ ਕਿਸਾਨੀ ਝੰਡੇ ਵੀ ਨਜ਼ਰ ਆਣਗੇ, ਤੁਹਾਨੂੰ ਇੱਥੇ ਨਿਸ਼ਾਨ ਸਾਹਿਬ ਜਿਹੜੇ ਨੇ ਉਹ ਵੀ ਝੂਲਦੇ ਨਜ਼ਰ ਆਣਗੇ। ਤਾਂ ਤਸਵੀਰਾਂ ਇਸ ਸਮੇਂ ਤੁਹਾਡੇ ਨਾਲ ਖਨੌਰੀ ਬਾਰਡਰ ਤੋਂ ਅਸੀਂ ਸਾਂਝੀਆਂ ਕਰ ਰਹੇ ਹਾਂ। ਇੱਥੇ ਹੀ ਜਿਹੜਾ ਹੈ ਕਾਫੀ ਘਟਨਾਵਾਂ ਜਿਹੜੀਆਂ ਵਾਪਰੀਆਂ ਸੀ ਤੇ ਇੱਥੇ ਹੀ ਸ਼ੁਭਕਰਨ ਜਿਹੜਾ ਹੈ ਉਹ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ ਸੀ। ਪ੍ਰਿਤਪਾਲ ਵੀ ਜਿਹੜਾ ਮੁੰਡਾ ਉਹ ਇੱਥੇ ਹੀ ਜ਼ਖਮੀ ਹੋਇਆ ਤੇ ਹੁਣ ਪ੍ਰਿਤਪਾਲ ਵੀ ਜਿਹੜਾ ਉਸ ਨੂੰ ਪੀਜੀਆਈ ਲਿਆਂਦਾ ਗਿਆ ਪੰਜਾਬ ਦੇ ਵਿੱਚ। ਉਹ ਵੀ ਬੜੀਆਂ ਜਥੇਬੰਦੀਆਂ ਨੇ ਸੰਘਰਸ਼ ਲੜੇ ਤਾਂ ਜਾ ਕੇ ਉਸ ਨੂੰ ਲਿਆਂਦਾ ਗਿਆ। ਅਤੇ ਹੁਣ ਤਸਵੀਰਾਂ ਤੁਹਾਡੇ ਨਾਲ ਅਸੀਂ ਖਨੌਰੀ ਬਾਰਡਰ ਤੋਂ ਇਸੇ ਤਰੀਕੇ ਨਾਲ ਰਾਕੇਸ਼ ਮੇਰੇ ਨਾਲ ਮੇਰਾ ਸਾਥੀ ਅਪਡੇਟ ਸਾਂਝੀਆਂ ਕਰਦਾ ਰਹੂਗਾ।